ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਮੂਲੀਆਂ ਦੀ ਬਹੁਤ ਹੀ ਟੇਸਟੀ ਜੀ ਦੁੱਧ ਵਾਲੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੀ ਸਬਜ਼ੀ ਬਣਦੀ ਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਆਪਣੇ ਘਰ 'ਚ ਤਾਂ ਇਹ ਵਾਰ-ਵਾਰ ਬਣਦੀ ਆ। ਕੋਈ ਵੀ ਸਾਡੀ ਕੋਈ ਵੀ ਮੈਂਬਰ ਇਹਨੂੰ ਨਾ ਪਸੰਦ ਨਹੀਂ ਕਰਦਾ, ਸਾਰੇ ਪਸੰਦ ਕਰਦੇ ਆ। ਤੇ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਤੇ ਆਪਾਂ ਤੇਲ ਕਰ ਲਿਆ ਸਰ੍ਹੋਂ ਦਾ ਗਰਮ, ਤੇ ਇਹਦੇ ਵਿੱਚ ਆਦਾ ਲਸਣ ਲਸਣ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਪਹਿਲਾਂ ਨਾ ਤੜਕੇ 'ਚ ਭੁੰਨ ਲਾਂਗੇ ਥੋੜ੍ਹਾ ਜਿਹਾ। ਤੇ ਸਰ੍ਹੋਂ ਦੇ ਤੇਲ 'ਚ ਕੋਈ ਵੀ ਆਪਾਂ ਸਬਜ਼ੀ ਬਣਾਉਣੀ ਤੋਂ ਜ਼ਿਆਦਾ ਕਰਾਰੀ ਬਣਦੀ ਆ। ਤੇ ਥੋੜ੍ਹਾ ਜਿਹਾ ਜਦੋਂ ਇਹ ਭੁੱਜ ਗਏ ਨਾ ਆਪਣੀਆਂ ਤਿੰਨੇ ਚੀਜ਼ਾਂ, ਤੋਂ ਬਾਅਦ ਆਪਾਂ ਉਹਦੇ ਵਿੱਚ ਦੋ ਵੱਡੇ ਪਿਆਜ਼ ਕੱਟੇ ਹੋਏ ਪਾ ਦਿਆਂਗੇ ਜੀ। ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾ ਦਾਂਗੇ ਆਪਾਂ, ਇਹ ਵੀ ਨਾਲੇ ਭੁੰਨ ਲਾਂਗੇ ਆਪਾਂ। ਤੇ video ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ video ਨੂੰ ਚੰਗੋ ਲੱਗ ਚੰਗੀ ਲੱਗਦੀ ਹੁੰਦੀ ਹੈ ਤਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਤੇ ਤੜਕਾ ਆਪਣਾ ਭੁੱਜ ਗਿਆ ਏ, ਤੇ ਹੁਣ ਆਪਾਂ ਨਾਰਮਲ ਮਸਾਲੇ ਪਾ ਦਿਆਂਗੇ, ਲੂਣ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ ਤੇ ਜੀਰਾ ਪਾਊਡਰ, ਇਹ ਸਾਰੀਆਂ ਚੀਜ਼ਾਂ ਪਾ ਦਿਆਂਗੇ ਆਪਾਂ। ਤੇ ਦੋ ਤਿੰਨ ਮਿੰਟਾਂ ਲਈ ਇਹਨੂੰ ਵੀ ਆਪਾਂ ਇਹਦੇ ਵਿੱਚ ਮਸਾਲਿਆਂ ਨੂੰ ਭੁੰਨ ਲਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਤੇ ਚਟਪਟੀ ਜੀ ਕਰਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ। ਤੇ ਵੈਸੇ ਮੂਲੀਆਂ ਦੀ ਸਬਜ਼ੀ ਕੋਈ ਜ਼ਿਆਦਾ ਬਣਾਉਣੀ ਪਸੰਦ ਨਹੀਂ ਕਰਦਾ, ਤੇ ਮੂਲੀਆਂ ਵਾਲੀਆਂ ਤਾਂ ਰੋਟੀਆਂ ਹੀ ਜਾਂ ਪਰੌਂਠੇ ਬਣਾਉਂਦੇ ਆ ਲੋਕ, ਤੇ ਪਰ ਤੁਸੀਂ ਜਦੋਂ ਸਬਜ਼ੀ ਬਣਾ ਕੇ ਦੇਖੋਗੇ ਨਾ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੀ ਸਬਜ਼ੀ ਬਣਦੀ ਹੈ ਇਹਦੀ, ਕਿਉਂਕਿ ਅਸੀਂ ਬਾਰ-ਬਾਰ ਇਹਨੂੰ ਬਣਾਉਂਦੇ ਹੀ ਰਹਿੰਦੇ ਹਾਂ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾਤਾ ਇਹਦੇ ਵਿੱਚ, ਕਿਉਂਕਿ ਆਪਾਂ ਤਰੀ ਵਾਲੀ ਬਣਾਉਣੀ ਆ ਤੇ ਮੂਲੀਆਂ ਨੇ ਤਾਂ ਜੇ ਆਪਾਂ ਸੁੱਕਾ ਬਣਾਉਣਾ ਹੁਣ ਤਾਂ ਮੂਲੀਆਂ ਉਹੀ ਬਥੇਰਾ ਪਾਣੀ ਛੱਡ ਦਿੰਦੀਆਂ। ਤੇ ਹੁਣ ਆਪਾਂ ਇਹਨੂੰ ਸੁੱਕਾ ਬਣਾਉਣਾ, ਤਰੀ ਵਾਲੀ ਬਣਾਉਣਾ ਹੈ, ਤਾਂ ਕਰਕੇ ਥੋੜ੍ਹਾ ਜਿਹਾ ਪਾਣੀ ਪਾਇਆ ਹੈ। ਤੇ ਆਪਾਂ ਅੱਧਾ ਕਿਲੋ ਮੂਲੀਆਂ ਲਈਆਂ ਸੀ, ਇਹਨਾਂ ਨੂੰ ਧੋ ਸਵਾਰ ਕੇ ਕੱਟ ਲਿਆ ਜੀ। ਬਰੀਕ ਬਰੀਕ ਕੱਟ ਲਿਆ ਆਪਾਂ ਮੂਲੀਆਂ ਨੂੰ, ਬਾਹਲੀਆਂ ਮੋਟੀਆਂ ਨਾ ਕੱਟੋ, ਫਿਰ ਇਹਨਾਂ ਨੇ ਛੇਤੀ ਜ਼ਿਆਦਾ ਘੁਲਣਾ ਨਹੀਂ ਹੁੰਦਾ। ਤੇ ਹੁਣ ਆਪਾਂ ਜਿਹੜੀਆਂ ਮੂਲੀਆਂ ਇਹਨਾਂ ਨੂੰ ਪਾ ਦਿਆਂਗੇ ਵਿੱਚ ਜੀ, ਤੇ ਢੱਕ ਕੇ ਇਹਨਾਂ ਨੂੰ ਅੱਧਾ ਪੌਣਾ ਘੰਟਾ ਪਕਾ ਲਾਂਗੇ ਆਪਾਂ, ਕਿਉਂਕਿ ਲਵੀਆਂ ਸੀ ਮੂਲੀਆਂ ਇਹ ਥੋੜ੍ਹੇ ਚਿਰ 'ਚ ਹੀ ਬਣ ਜਾਂਦੀਆਂ ਏ। ਤੇ ਇਹਨਾਂ ਨੂੰ ਢੱਕ ਕੇ ਤੁਸੀਂ ਪੱਕਣ ਲਈ ਰੱਖ ਦਿਓ ਜੀ ਆਪਣੀਆਂ ਮੂਲੀਆਂ ਨੂੰ। ਬੇਫਿਕਰ ਹੋ ਕੇ ਤੁਸੀਂ ਆਪਦਾ ਕੰਮ ਕਰੋ, ਅੱਧੇ ਪੌਣੇ ਘੰਟੇ ਬਾਅਦ ਇਹਨੂੰ ਚੈੱਕ ਕਰ ਲਿਓ। ਤੇ ਅੱਗ ਤੁਸੀਂ ਥੋੜ੍ਹੀ ਜਿਹੀ ਘੱਟ ਹੀ ਰੱਖਿਓ, ਫੁੱਲ ਨਾ ਰੱਖਿਓ, ਕਿਉਂਕਿ ਮੈਂ ਵੀ ਸਲੋ ਅੱਗ 'ਤੇ ਹੀ ਬਣਾਉਣੀ ਹੁੰਦੀ ਕੋਈ ਵੀ ਚੀਜ਼ ਬਣਾਵਾਂ। ਤੇ ਪੌਣੇ ਕੁ ਘੰਟੇ ਬਾਅਦ ਇਹ ਮੂਲੀਆਂ ਜਿਹੜੀਆਂ ਬਿਲਕੁਲ ਆਪਣੀਆਂ ਗਲ ਗਈਆਂ ਏ ਤੇ ਪੂਰੀ ਤਰ੍ਹਾਂ ਨਾਲ ਪੱਕ ਗਈਆਂ ਇਹ। ਤੇ ਹੁਣ ਆਪਾਂ ਮੱਧਣੀ ਲਵਾਂਗੇ ਜੀ ਸਾਗ ਘੋਟਣ ਵਾਲੀ, ਤੇ ਮੱਧਣੀ ਦੇ ਨਾਲ ਨਾ ਇਹਨੂੰ ਆਪਣੀਆਂ ਫਾੜੀਆਂ ਜਿਹੜੀਆਂ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਫੇਹ ਦਿਆਂਗੇ, ਤੇ ਨਾਲੇ ਇਹਦੇ ਨਾਲ ਤਾਂ ਤਰੀ ਸੰਘਣੀ ਬਣ ਜੂਗੀ, ਤੇ ਨਾਲੇ ਜਿਹੜੀ ਆਪਣੀ ਦਾਲ ਆ ਬਿਲਕੁਲ ਗਾੜ੍ਹੀ ਗਾੜ੍ਹੀ ਬਣ ਜੂਗੀ। ਸਬਜ਼ੀ ਹੈ ਜਿਹੜੀ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ।
ਤੇ ਆਪਣਾ ਦੁੱਧ ਹੈ ਜਿਹੜਾ ਪਹਿਲੇ ਗਰਮ ਕਰਕੇ ਰੱਖਿਆ ਹੋਇਆ ਹੈ, ਪੂਰਾ ਕਾੜਿਆ ਵਾ ਦੁੱਧ ਆਪਣਾ, ਪੂਰਾ ਫੁੱਲ ਕਰੀਮ ਦੁੱਧ ਲਿਆ ਸੀਗਾ ਆਪਣਾ, ਫੁੱਲ ਫੈਟ। ਤੇ ਪਤਲਾ ਜਿਹਾ ਦੁੱਧ ਤਾਂ ਨਾ ਪਾਇਓ, ਗਾਂ ਦਾ ਦੁੱਧ ਨਾਲ ਨਹੀਂ ਉਨੀ ਟੇਸਟ ਬਣਦੀ ਸਬਜ਼ੀ, ਮੱਝ ਦਾ ਦੁੱਧ ਹੀ ਪਾਇਓ ਤੁਸੀਂ। ਜੇ ਨਹੀਂ ਮੱਝ ਦਾ ਫਿਰ ਤਾਂ ਗਾਂ ਦਾ ਪਾਉਣਾ ਹੀ ਪੈਣਾ ਹੈ। ਤੇ ਪਰ ਮੱਝ ਦੇ ਦੁੱਧ ਨਾਲ ਹੀ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਅੱਧਾ ਕੁ ਕੱਪ ਆਪਾਂ ਦੁੱਧ ਦਾ ਕਾੜ ਕੇ ਰੱਖਿਆ ਹੋਇਆ, ਆਪਾਂ ਉਹ ਵਿੱਚ ਪਾ ਦਿਆਂਗੇ ਜੀ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਸਣੇ ਮਲਾਈ ਪਾਤਾ ਹੈ ਆਪਾਂ ਦੁੱਧ ਆਪਣਾ। ਤੇ ਉੱਤੋਂ ਦੀ ਧਨੀਆ ਵੀ ਪਾਵਾਂਗੇ ਆਪਾਂ। ਧਨੀਏ ਨਾਲ ਜਿਹੜਾ ਇਹਦਾ ਫਲੇਵਰ ਆ ਉਹ ਬਹੁਤ ਵਧੀਆ ਲੱਗਦਾ ਹੈ। ਬਾਰ-ਬਾਰ ਤੁਸੀਂ ਇਸ ਸਬਜ਼ੀ ਨੂੰ ਬਣਾਉਣਾ ਪਸੰਦ ਕਰੋਗੇ। ਇੱਕ ਵਾਰੀ ਜ਼ਰੂਰ ਬਣਾ ਕੇ ਆਪਣੇ ਘਰਦਿਆਂ ਨੂੰ ਖਵਾ ਕੇ ਦੇਖਿਓ ਤੁਸੀਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਦਿਆਂਗੇ ਜੀ ਧਨੀਆ। ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਤਿਆਰ। ਤੇ ਤੁਸੀਂ ਇੱਕ ਵਾਰੀ ਜ਼ਰੂਰ ਹੀ ਬਣਾ ਕੇ ਦੇਖਣੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।